ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਆਪਣੇ ਪਿੰਡੋਂ, ਪਿੰਡ ਵਾਂਚੜੀ, ਤਹਿਸੀਲ ਤੇ ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ, ਅੱਜ ਦੀ ਵੀਡੀਓ 'ਚ ਇੱਕ ਬਿਲਕੁਲ ਤਾਜ਼ੀ ਸੂਈ ਗਾਂ ਵਿਖਾਉਣੀ ਆ ਤੇ ਬਾਕੀ ਕਰਦੇ ਵੀਰ ਨਾਲ ਵਿਸ਼ਾਲ ਨਾਲ ਗੱਲਬਾਤ, ਪੁੱਛਣ ਡਿਟੇਲ ਕੀ ਮਿਲਕ ਰਿਕਾਰਡ, ਕਿੰਨਾ ਚਿਰ ਆਇਆ ਸੂਈ ਨੂੰ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਜੀ?
ਬੜੀ ਕਿਰਪਾ ਮਾਲਕ ਦੀ।
ਚਲੋ ਕਿਰਪਾ ਹੀ ਚਾਹੀਦੀ ਹੈ। ਤੇ ਇੱਕ ਨਾਂ ਤੇ ਐਡਰੈਸ ਦੱਸ ਦਿਓ ਇੱਕ ਨਾ।
ਹਾਂਜੀ ਹਾਂਜੀ। ਪਿੰਡ ਵਾਂਚੜੀ ਜੇ, ਜ਼ਿਲ੍ਹਾ ਤੇ ਤਹਿਸੀਲ ਅੰਮ੍ਰਿਤਸਰ ਦੇ, ਨਾਮ ਵਿਸ਼ਾਲਦੀਪ, ਫੋਨ ਨੰਬਰ 7814510078 ਜੀ।
ਅੱਛਾ ਜੀ। ਅੱਛਾ ਜੀ।
ਹਾਂਜੀ, ਅੱਜ ਇੱਕੋ ਹੀ ਆ, ਇਹ ਪਹਿਲੇ ਸੂਏ ਵੈੜ ਸੂਈ ਆ ਤੇ ਹਲੇ 8 ਕਿਲੋ ਬੋਲਾ ਹੀ ਹੋਣਾ।
ਅੱਛਾ ਜੀ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਹਲੇ 3-4 ਦਿਨ ਹੋਏ ਸੂਈ ਨੂੰ ਵੀਰ ਜੀ।
ਬਿਲਕੁਲ ਤਾਜ਼ਾ ਹੀ ਬੱਚਾ ਵੇਖਣ ਦੇ ਜੇ।
ਹਾਂਜੀ ਹਾਂਜੀ, ਆਹ ਤਾਜ਼ਾ ਕੂਲਾ ਬੱਚਾ ਹਲੇ ਵੀਰ ਜੀ। ਬਾਕੀ ਇਹ ਆ ਵੀ ਠੰਡੀ ਸੀਲ ਬੜੀ ਆ ਵੀ ਭਾਵੇਂ ਜੀ ਦੀ ਮਰਜ਼ੀ ਬਹਿ ਜਾਏ ਕੋਈ ਗੱਲ ਨਹੀਂ।
ਅੱਗੇ ਥਣ ਥੁਣ ਚੰਗਾ ਵਧੀਆ ਲੱਗਾ।
ਹਾਂਜੀ ਹਾਂਜੀ, ਦੇਖੋ ਗਾਈ 12-13 ਕਿਲੋ ਦੁੱਧ ਚਵਾ ਜਾਊਗੀ ਵੀਰ ਜੀ। ਦੇਖੋ ਡਰਦੀ ਥੋੜੀ ਕੈਮਰੇ ਤੋਂ ਹੀ ਤੇ।
ਡਰਦੀ ਆ ਥੋੜਾ, ਖੋਲ ਲਾ ਮੜਾ। ਥਣ ਥੁਣ ਚੰਗਾ ਮਹੀਆਂ ਵਾਲਾ।
ਮਈਆਂ ਵਾਲਾ ਨੁੱਕੀ ਵਾਲਾ ਥਣ ਆ ਗਿਆ ਵੀਰ ਜੀ। ਬਾਕੀ ਇਹ ਆ ਵੀ ਠੰਡੀ ਧੀਰੀ ਆ, ਜਿੱਥੇ ਮਰਜ਼ੀ ਬਹਿ ਕੈਮਰੇ ਤੋਂ ਡਰੀ ਜਾਂਦੀ ਥੋੜਾ ਜਿਹਾ ਜੱਗੇ ਵੀਰ।
ਡਰਦੀ ਆ ਥੋੜਾ ਜਿਹਾ। ਐ ਅੰਦਰ ਨੂੰ ਤੋਰ ਲਾ ਪਰਾਂ, ਅੰਦਰ ਨੂੰ ਤੋਰ ਲਾ।
ਹੈ ਲਓ ਜੀ, ਫਿਕਸ ਜੇ ਬਹਾਨੇ ਦੀ ਆ, ਇਹ ਕਿਹੜੀ ਵੀਰ ਜਾਂਦੀ ਆ ਕੋਈ ਲੈ ਪਹਿਲਾਂ ਤੇ ਹੈਗੀ ਆ।
ਐਵੇਂ ਗਾਂ ਦੁੱਧ ਦਾ ਸੰਘਣਾ ਦਾ ਫੈਂਟ ਵਾਲਾ ਹੁੰਦਾ।
ਹਾਂਜੀ ਹਾਂਜੀ ਹਾਂਜੀ, ਸੰਘਣਾ ਹੀ ਆ ਕੇ।
ਤੇ ਇਹਦਾ ਫਿਰ ਵੀਰ ਜੀ ਮੁੱਲ ਇਹਦਾ
ਇਹਦਾ ਮੁੱਲ ਕਰ ਦਈਏ 36,000 ਜੱਗੇ ਵੀਰ, ਤੁਸੀਂ ਦੱਸ ਦਿਓ।
ਕਰ ਦਈਏ ਜਾਇਜ਼ ਜਿਹਾ। ਛੱਡ ਦਈਏ
ਇਹਦੀਆਂ ਵਾਸ਼ੀਆਂ ਲੋਕੀ 40-40 ਹਜ਼ਾਰ ਮੰਗੀ ਜਾਂਦੇ ਆ, ਦੋਵੇਂ ਛੱਡ ਦਿਓ, ਹਜ਼ਾਰ ਹੋਰ ਛਡਾ ਲਓ, ਪੂਰੇ 32,000 ਦੀ ਦੇ ਦਾਂਗੇ।
2000 ਹੀ ਛੱਡ ਦਈਏ ਹੋਰ। ਪੂਰੇ 32,000 ਦੀ ਦੇ ਦਈਏ।
ਕੋਈ ਵੀਰ ਭਰਾ ਫੋਨ ਲਾਵੇ ਭਾਵੇਂ ਨਹੀਂ ਕਿੱਥੇ ਕਿ ਦੇ ਦੇਣੀ ਹੈਗੇ।
ਅੱਛਾ ਠੀਕ ਆ। ਪਿੰਡ ਤੇ ਵੰਚੜੀ।
ਹਾਂਜੀ, ਪਿੰਡ ਤੇ ਵਾਂਚੜੀ, ਜ਼ਿਲ੍ਹਾ ਅੰਮ੍ਰਿਤਸਰ ਆ ਤੇ ਤਹਿਸੀਲ ਅੰਮ੍ਰਿਤਸਰ ਹੀ।
ਠੀਕ ਹੈ।
ਹਾਂਜੀ, ਸਤਿ ਸ੍ਰੀ ਅਕਾਲ।